ਹੁਣ ਇੱਕ ਨਵੀਂ ਗੱਲ ਮੈਂ ਸੁਣੀ ਆ, ਕਈ ਕਈ ਆਰਟਿਸਟ ਜਿਹੜੇ ਉਹ ਗੀਤ ਬਣਾ ਰਹੇ ਨੇ, ਜੋਕ ਬਣਾ ਰਹੇ ਨੇ NRIs ਤੇ। ਬਹੁਤ ਮਾੜੀ ਗੱਲ ਹੈ ਯਾਰ। ਅਸੀਂ ਉਹ NRI ਹਾਂ ਜਿਹੜੇ ਮਤਲਬ ਆਪਣਾ ਢਿੱਡ ਭੁੱਖਾ ਰਹਿ ਕੇ ਤੁਹਾਨੂੰ ਰਜਾਇਆ। ਆ ਕਿਸੇ ਨੇ ਗੀਤ ਪਾ ਦਿੱਤਾ ਕਿ ਉਹ ਬੰਦਾ ਕਿੱਥੇ ਗਵਾਚ ਗਿਆ, ਉਹ ਫਲਾਨਾ ਹੋ ਗਿਆ। ਯਾਰ, ਕੋਈ ਕਲਾਕਾਰਾਂ ਨੂੰ ਵੀ ਸਾਨੂੰ ਅਕਲ ਕਰਨੀ ਚਾਹੀਦੀ ਹੈ। ਤੁਸੀਂ ਬਿਮਾਰੀਆਂ ਦੇ ਹੀ ਗੀਤ ਬਣਾਉਣੇ ਸ਼ੁਰੂ ਕਰ ਦਿੱਤੇ। ਮੈਂ ਤਾਂ ਕਹਿੰਦਾ ਕਿਸੇ ਨੂੰ ਇਸ ਟਾਈਮ ਦੇ ਵਿੱਚ ਗੀਤ ਰਿਲੀਜ਼ ਹੀ ਨਹੀਂ ਕਰਨਾ ਚਾਹੀਦਾ ਕੋਈ। ਕੁਛ ਥੋੜ੍ਹਾ ਜਿਹਾ ਕੋਈ ਸ਼ਰਮ ਦੇ ਤੋਂ ਹੱਥ ਮਾਰ ਲਓ ਯਾਰ ਕੋਈ।
ਕਰੋਨਾ ਵਾਇਰਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਮਾੜੇ ਹਾਲਾਤ ਨੇ, ਜਿਸ ਨੂੰ ਲੈ ਕੇ ਕੁਝ ਲੋਕ ਕਾਫੀ ਜ਼ਿਆਦਾ ਚਿੰਤਿਤ ਨੇ, ਪਰ ਕੁਝ ਲੋਕ ਹਜੇ ਵੀ ਇਸ ਦਾ ਮਜ਼ਾਕ ਉਡਾ ਰਹੇ ਨੇ ਔਰ ਖਾਸ ਤੌਰ ਤੇ NRIs ਲੋਕਾਂ ਦਾ ਕਾਫੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਦੇ ਵੱਲੋਂ, ਜੋ ਕਿ ਇੱਕ ਮੰਦਭਾਗੀ ਗੱਲ ਹੈ। ਅਤੇ ਇਹਨਾਂ ਲੋਕਾਂ ਦੇ ਬਾਰੇ ਗੁੱਸਾ ਫੁੱਟਿਆ ਹੈ NRI singer, ਜੋ ਕਿ ਪੰਜਾਬ ਦੇ ਵਿੱਚ ਸੁਪਰ ਹਿੱਟ ਗਾਣੇ ਦੇ ਚੁੱਕੇ ਨੇ, ਯਾਨੀ ਕਿ ਦ golden star Malkit Singh ਦਾ। ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਲਾਈਵ ਹੋ ਕੇ ਇਹਨਾਂ ਲੋਕਾਂ ਦਾ ਜ਼ਿਕਰ ਕੀਤਾ ਅਤੇ ਦੱਸਿਆ ਕਿ NRIs ਲੋਕ ਮਾੜੀ ਘੜੀ ਦੇ ਵਿੱਚ ਪੰਜਾਬ ਵਾਲਿਆਂ ਦੇ ਨਾਲ ਹੁੰਦੇ ਨੇ ਅਤੇ ਜੇਕਰ ਹੁਣ ਮਾੜੀ ਘੜੀ ਆਈ ਹੈ NRIs ਤੇ, ਤਾਂ ਪੰਜਾਬ ਦੇ ਲੋਕ ਬਕਾਇਦਾ ਮਜ਼ਾਕ ਉਡਾ ਰਹੇ ਨੇ NRIs ਲੋਕਾਂ ਦਾ। ਨਾਲ ਦੇ ਨਾਲ ਹੀ Malkit Singh ਦਾ ਗੁੱਸਾ ਫੁੱਟਿਆ ਹੈ ਉਹਨਾਂ ਕਲਾਕਾਰਾਂ ਤੇ ਜਿਨ੍ਹਾਂ ਦੇ ਹਾਲ ਹੀ ਦਿਨਾਂ ਦੇ ਵਿੱਚ ਗਾਣੇ ਰਿਲੀਜ਼ ਹੋਏ ਨੇ, ਉਹ ਭਾਵੇਂ ਮੂਸੇਵਾਲਾ ਹੋਣ ਜਾਂ ਹੁਣ jazzy b ਜਾਂ ਬਾਕੀ ਕਲਾਕਾਰ। ਅਤੇ ਮੂਸੇਵਾਲੇ ਦੇ ਗਾਣੇ ਦਾ ਜ਼ਿਕਰ ਵੀ ਕੀਤਾ ਹੈ Malkit Singh ਨੇ ਕਿ ਕਿਉਂ ਅਜਿਹੇ ਗਾਣੇ ਰਿਲੀਜ਼ ਹੋਏ, ਸ਼ਰਮ ਕਰਨੀ ਚਾਹੀਦੀ ਇਹਨਾਂ ਨੂੰ। ਤੇ ਨਾਲ ਦੇ ਨਾਲ ਹੀ ਰੋ ਵੀ ਪਏ ਕਿਸੇ ਗੱਲ ਤੇ Malkit Singh. ਆਓ ਤੁਹਾਨੂੰ ਦਿਖਾਉਂਦੇ ਹਾਂ ਜੀ Malkit Singh ਦਾ ਪੂਰਾ ਵੀਡੀਓ।
ਸੋ ਅਸੀਂ ਇੰਗਲੈਂਡ 'ਚ ਬੈਠੇ ਹਾਂ ਜੀ, ਬਿਲਕੁਲ ਅਸੀਂ ਠੀਕ ਹਾਂ, ਸਾਰਾ ਪਰਿਵਾਰ ਸਾਡਾ ਠੀਕ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਾਰ-ਬਾਰ ਫੋਨ ਤੇ ਬਾਰ-ਬਾਰ ਮੈਸੇਜ ਕਰ ਕਰਕੇ ਸਾਰੇ ਪੁੱਛਦੇ ਹੋ। ਸੋ ਮੈਂ ਸੋਚਿਆ ਅੱਜ ਮੈਂ ਲਾਈਵ ਹੋ ਕੇ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਦੀ ਗੱਲ ਕਰੀਏ, ਤੁਹਾਡੀ ਰਾਜੀ ਖੁਸ਼ੀ ਵੀ ਪਤਾ ਕਰੀਏ, ਕਿਉਂਕਿ ਤੁਸੀਂ ਸਾਡੇ ਲਈ ਇੰਨੇ ਫਿਕਰਮੰਦ ਹੋ ਤੇ ਸਾਨੂੰ ਵੀ ਤੁਹਾਡੇ ਲਈ ਬਹੁਤ ਫਿਕਰਮੰਦ ਹੋਣਾ ਚਾਹੀਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਬਾਕੀ ਮੈਂ ਇਹੀ ਕਹੂੰਗਾ ਕਿ ਘਰਾਂ 'ਚ ਬੈਠੋ, ਸਾਰੀ ਦੁਨੀਆ ਹੀ ਘਰਾਂ 'ਚ ਬੈਠ ਗਈ ਹੈ, ਸਾਰੀ ਵਰਲਡ ਦੇ ਵਿੱਚ। ਐਂਡ ਤੁਸੀਂ ਘਰ 'ਚ ਬੈਠੋ ਔਰ ਆਪਣੇ ਆਪ ਦਾ ਖਿਆਲ ਰੱਖੋ। ਬਾਰ-ਬਾਰ ਕਹਿੰਦੇ ਨੇ ਹੱਥ ਧੋਵੋ ਤੇ ਬਾਰ-ਬਾਰ ਤੁਸੀਂ ਸਫਾਈ ਰੱਖੋ ਆਪਣੇ ਇਰਦ ਗਿਰਦ ਦੇ ਨੇੜੇ ਤੇੜੇ। ਐਂਡ ਇੱਕ ਮਸਲਾ ਮੇਰੇ ਹੋਰ ਨੋਟਿਸ ਵਿੱਚ ਆਇਆ ਕਿ ਬਹੁਤ ਸਾਰੇ NRI ਜਿਹੜੇ ਨੇ ਉਹ ਇੰਡੀਆ 'ਚ ਫਸ ਗਏ, ਕਿਉਂਕਿ ਏਅਰ ਇੰਡੀਆ ਨੇ ਫਲਾਈਟਾਂ ਕੈਂਸਲ ਕੀਤੀਆਂ ਔਰ ਬਹੁਤ ਮਾੜੀ ਗੱਲ ਕੀਤੀ, ਕਿਉਂਕਿ ਉਹਨਾਂ ਨੇ ਜਦੋਂ ਏਅਰ ਇੰਡੀਆ ਨੇ ਫਲਾਈਟਾਂ ਕੈਂਸਲ ਕੀਤੀਆਂ ਉਹਨਾਂ ਨੂੰ ਨੋਟਿਸ ਦੇਣਾ ਚਾਹੀਦਾ ਸੀ ਜਾਂ ਉਹਨਾਂ ਨੂੰ ਮਤਲਬ ਜਿਹੜੀਆਂ ਫਲਾਈਟਾਂ ਸੀਗੀਆਂ ਉਹ ਦੂਸਰੇ ਦੇ ਵਿੱਚ ਕਨਵਰਟ ਕਰ ਦੇਣੀਆਂ ਚਾਹੀਦੀਆਂ ਸੀ। ਦੂਸਰੀਆਂ ਫਲਾਈਟਾਂ ਜਾਂਦੀਆਂ ਰਹੀਆਂ, ਐਮੀਰੇਟਸ ਹਲੇ ਤੱਕ ਵੀ ਚੱਲਦੀ ਰਹੀ ਹੈ। ਐਂਡ ਬਹੁਤ ਸਾਰੇ NRI ਸਾਡੇ ਜਿਹੜੇ ਭਰਾ ਨੇ, ਭੈਣਾਂ ਨੇ, ਬਜ਼ੁਰਗ ਨੇ, ਉਹ ਇੰਡੀਆ ਦੇ ਵਿੱਚ ਫਸ ਗਏ ਕਿਉਂਕਿ ਫਲਾਈਟਾਂ ਹੀ ਬੰਦ ਹੋ ਗਈਆਂ, ਦਿੱਲੀ ਏਅਰਪੋਰਟ ਹੀ ਬੰਦ ਹੋ ਗਿਆ।
ਸੋ ਉਹਦੇ ਕਰਕੇ ਹੁਣ ਇੱਕ ਨਵੀਂ ਗੱਲ ਮੈਂ ਸੁਣੀ ਆ, ਕਈ ਕਈ ਆਰਟਿਸਟ ਜਿਹੜੇ ਉਹ ਗੀਤ ਬਣਾ ਰਹੇ ਨੇ, ਜੋਕ ਬਣਾ ਰਹੇ ਨੇ NRIs ਤੇ। ਬਹੁਤ ਮਾੜੀ ਗੱਲ ਹੈ ਯਾਰ, ਬਹੁਤ ਹੀ ਘਟੀਆ ਗੱਲ ਹੈ। ਮੈਂ ਇਹਨੂੰ ਤਾਂ ਬਹੁਤ ਘਟੀਆ ਕਹੂੰਗਾ ਇਹਨੂੰ। ਅਸੀਂ ਉਹ NRI ਹਾਂ ਜਿਹੜੇ ਮਤਲਬ ਆਪਣਾ ਢਿੱਡ ਭੁੱਖਾ ਰਹਿ ਕੇ ਤੁਹਾਨੂੰ ਰਜਾਇਆ, ਭੁੱਖੇ ਰਹਿ ਕੇ ਪੰਜਾਬ ਦਾ ਸੋਚਿਆ, ਪੰਜਾਬ 'ਚ ਹਰ ਚੀਜ਼ ਜਿਹੜੀ ਕੀਤੀ ਹੈ, ਸਕੂਲਾਂ 'ਚ ਅਸੀਂ ਮੂਹਰੇ, ਗੁਰਦੁਆਰਾ ਸਾਹਿਬ ਬਣਾਉਣਾ ਉੱਥੇ, ਅਸੀਂ ਕੋਈ ਧਾਰਮਿਕ ਪ੍ਰੋਗਰਾਮ ਕਰਨੇ ਉੱਥੇ, ਮੇਲੇ ਕਰਾਉਣੇ ਉਹ ਉੱਥੇ। ਇਹ NRI ਕਰਕੇ ਹੋ ਰਿਹਾ ਸਾਰਾ ਕੁਛ। ਜੇ NRI ਹੁਣ ਅੱਜ ਫਸੇ ਨੇ ਜਾਂ ਕੋਈ ਹੋਰ ਆਇਆ, ਕਿਸੇ ਨੇ ਲਿਖਿਆ NRI versus Punjab ਜਾਂ ਕੋਈ ਹੋਰ, ਇਹਨਾਂ ਨੂੰ ਪੰਜਾਬ 'ਚੋਂ ਬਾਹਰ ਕੱਢੋ, ਇਹਨਾਂ ਨੂੰ ਆਹ ਕਰੋ, ਇਹ ਬਹੁਤ ਬਹੁਤ ਹੀ ਘਟੀਆ ਗੱਲ ਆ, ਬਹੁਤ ਮਾੜੀ ਗੱਲ ਹੈ ਇਹ। NRI ਜਿੰਨੇ ਵੀ ਪੰਜਾਬ 'ਚ ਨੇ, ਬਹੁਤ ਅਸੀਂ ਵੀ ਬਾਹਰ ਬੈਠੇ ਜਿਹੜੇ ਬਹੁਤ ਫਿਕਰਮੰਦ ਉਹਨਾਂ ਲਈ। ਔਰ ਜਿਹੜੀ ਪੰਜਾਬ ਦੀ ਜਿਹੜੀ, ਚਲੋ ਆਪ ਪਰਮਾਤਮਾ ਕਰੇ ਅਫਵਾਹ ਹੀ ਹੋਵੇ। ਸਾਊਥ ਹਾਲ ਵਾਲਿਆਂ ਨੂੰ ਕਹਿੰਦੇ ਜੀ ਤੁਸੀਂ, ਸਾਊਥ ਹਾਲ ਵਾਲੇ ਤੁਹਾਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਕਿ ਮਤਲਬ ਉਹਨਾਂ ਲਈ ਗਲਤ ਜੋਕ ਬਣਾਏ ਜਾਂਦੇ ਨੇ NRIs ਲਈ ਵੀ ਪਿੰਡ ਨਹੀਂ ਬਣਨ ਦੇਣਾ ਜਾਂ ਇਹਨਾਂ ਤੋਂ ਦੂਰ ਰਹੋ। ਔਰ ਇੱਕ ਕੱਲ੍ਹ ਕਿਸੇ ਨੇ ਮਿਨਿਸਟਰ ਨੇ, ਹੁਣ ਮੈਂ ਨਾਂ ਨਹੀਂ ਲਊਂਗਾ ਕਰਕੇ, ਉਹਨਾਂ ਨੇ ਲੈਤਾ ਕਿ NRI ਦੇ ਪਾਸਪੋਰਟ ਹੀ ਜਿਹੜੇ ਆ ਉਹ ਕੈਂਸਲ ਕਰ ਦੇਣੇ ਚਾਹੀਦੇ, ਕਰ ਦਿਆਂਗੇ ਜੋ ਬਾਹਰ ਨਹੀਂ ਨਿਕਲੇ ਜਾਂ ਕੁਛ ਨਹੀਂ ਹੋਇਆ। NRI ਯਾਰ ਕਮਾਲ ਦੀ ਗੱਲ ਹੈ, ਜੇ ਉਹ ਸਾਰਿਆਂ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਹੋ ਗਈ, ਕਿਸੇ ਇੱਕ ਅੱਧੇ ਬੰਦੇ ਨੂੰ ਪ੍ਰੋਬਲਮ ਹੋ ਸਕਦੀ, ਉਹ ਤੁਹਾਨੂੰ ਵੀ ਹੋ ਸਕਦੀ ਇੰਡੀਆ ਵਾਲਿਓ। ਉਹ ਤਾਂ ਤੁਹਾਨੂੰ ਜ਼ਰੂਰੀ ਤਾਂ ਨਹੀਂ ਕਿ ਫੋਰਨ ਚ ਆਣ ਕੇ ਹੀ ਹੋਣੀ ਹੈ। ਇਹ ਤਾਂ ਇੱਕ ਤੁਸੀਂ ਲੋਕ ਵੀ ਇੰਡੀਆ ਦੇ ਕਿੰਨੇ ਲੋਕ ਜਿਹੜੇ ਚਾਈਨਾ ਨਾਲ ਬਿਜ਼ਨਸ ਕਰਦੇ ਨੇ, ਜਿਹੜੇ ਮਤਲਬ ਤੁਸੀਂ ਉੱਥੇ ਚਾਈਨਾ ਨਾਲ ਜਾਂਦੇ ਆ ਜਾਂ ਏਅਰਪੋਰਟਾਂ ਤੇ ਜਾਂਦੇ ਆ, ਜਦੋਂ ਏਅਰਪੋਰਟ ਤੇ ਜਾਂਦੇ ਆ ਇੱਕ ਦੂਸਰੇ ਤੋਂ ਕੁਛ ਨਾ ਕੁਛ ਪ੍ਰੋਬਲਮ ਹੋ ਸਕਦੀ ਹੈ, ਕਿਸੇ ਨੂੰ ਵੀ ਹੋ ਸਕਦੀ ਹੈ। ਪਰ ਕਿਸੇ ਇੱਕ ਬੰਦੇ ਨੂੰ ਕਹਿਣਾ ਜਾਂ NRIs ਨੂੰ ਹੀ ਕਹਿਣਾ ਕਿ ਨਹੀਂ ਇਹਨਾਂ ਕਰਕੇ ਪੰਜਾਬ ਦੇ ਵਿੱਚ ਪ੍ਰੋਬਲਮ ਹੋਈ ਆ ਜਾਂ ਇੰਡੀਆ 'ਚ ਇਹਨਾਂ ਕਰਕੇ ਪ੍ਰੋਬਲਮ ਹੋਈ ਆ, ਬਹੁਤ ਘਟੀਆ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੈਂ ਤਾਂ ਬਹੁਤ ਖੰਡਨ ਕਰੂੰਗਾ ਇਹਦਾ, ਬਹੁਤ ਗਲਤ ਕਹੂੰਗਾ ਇਹ ਕਿ NRI ਜਿਹੜੇ ਉਹ ਸਾਰੇ ਨਹੀਂ, ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ ਜਾਂ ਕੁਛ ਹੋ ਗਿਆ, ਜਾਂ ਕਿਸੇ ਨੂੰ ਉੱਥੋਂ ਇੰਡੀਆ ਤੋਂ ਵੀ ਲੈ ਸਕਦਾ ਉਹ ਬਿਮਾਰੀ। ਸੋ ਬਹੁਤ ਕੇਅਰਫੁਲ ਹੋ ਕੇ ਰਹੋ। ਔਰ NRI ਜਿੱਥੇ ਅਸੀਂ ਹੁਣ ਜਿੱਥੇ ਇੱਥੇ ਫੋਰਨ ਦੇ ਵਿੱਚ ਕੋਈ ਵੀ ਬਜ਼ੁਰਗ ਹੈ ਜਾਂ ਕੋਈ ਬੰਦਾ ਇਕੱਲਾ, ਉਹਨੂੰ ਲੋਕ ਉਹਨੂੰ ਫੂਡ ਪਹੁੰਚਾ ਰਹੇ ਨੇ ਜਾਂ ਕੁਛ ਵੀ ਆ, ਮੈਂ ਬੇਨਤੀ ਕਰੂੰਗਾ ਕੋਈ ਵੀ NRI ਨੂੰ ਕੋਈ ਗਲਤ ਬੰਦਾ ਨਾ ਕੋਈ ਗੱਲ ਕਹੇ। ਔਰ ਜੇ ਕੋਈ ਬਜ਼ੁਰਗ ਜਾਂ ਕੋਈ ਕਿਸੇ ਤਰ੍ਹਾਂ ਵੀ ਉਹ ਕਿਸੇ ਨੂੰ ਕੋਈ ਹੈਲਪ ਚਾਹੀਦੀ ਆ, ਉੱਥੇ ਜਾ ਕੇ ਉਹਦੀ ਹੈਲਪ ਕਰੋ। ਤੁਸੀਂ ਐਡੀ ਛੇਤੀ ਉਹਨੂੰ ਮਤਲਬ ਉਹਦੇ ਤੋਂ ਨਹੀਂ ਲੈ ਸਕਦੇ। ਸੋ ਪਲੀਜ਼ ਪਲੀਜ਼, ਇਹ ਬਹੁਤ ਗਲਤ ਗੱਲ ਆ। ਅਸੀਂ NRIs ਨੇ ਬਹੁਤ ਕਹਿੰਦੇ ਹੁੰਦੇ ਆ ਮਿਹਨਤਾਂ ਦੇ ਨਾਲ 15-15, 18-18 ਘੰਟੇ ਕੰਮ ਕਰ ਕਰਕੇ ਪੰਜਾਬ ਨੂੰ ਬਹੁਤ ਖੂਬਸੂਰਤ ਬਣਾਇਆ, ਬਹੁਤ ਪੰਜਾਬ ਦੀ ਹੈਲਪ ਕੀਤੀ ਹੈ, ਬਹੁਤ ਪੰਜਾਬ ਦੇ ਸਾਰੇ ਕੰਮ ਕੀਤੇ ਨੇ।
ਔਰ ਤੁਸੀਂ ਹੁਣ NRIs ਬਾਰੇ ਕੋਈ ਗਲਤ ਨਹੀਂ ਗੱਲ ਕਹਿਣੀ ਪਲੀਜ਼। ਤੁਹਾਡੇ ਹੀ ਭੈਣ ਭਰਾ ਨੇ ਸਾਰੇ। ਔਰ ਜਿਹੜੇ ਤੁਹਾਡੇ ਬੱਚੇ ਇੱਥੇ ਨੇ, ਤੁਹਾਡੇ ਹੋਰ ਪਰਿਵਾਰ ਇੱਥੇ ਬਾਹਰ ਨੇ, ਜਿਹੜੇ ਪੱਕੇ ਨੇ, ਉਹ NRIs ਵੀ ਉਹਨਾਂ ਦੀ ਬਹੁਤ ਮਦਦ ਕਰ ਰਹੇ ਨੇ। ਉਹਨਾਂ ਕੋਲ ਹੁਣ ਪੈਸੇ ਨਹੀਂ ਹੈ, ਉਹਨਾਂ ਕੋਲ ਬੱਚਿਆਂ ਕੋਲ ਘਰ ਨਹੀਂ ਹੈ, ਉਹਨਾਂ ਦੀ ਬਹੁਤ ਮਦਦ ਕਰ ਰਹੇ ਆ। ਤੁਸੀਂ ਵੀ ਮਤਲਬ ਜਿਹੜੇ ਆ ਉਹ NRI ਦੀ ਮਦਦ ਕਰੋ, ਬਜਾਏ ਉਹਨਾਂ ਨੂੰ ਕੋਈ ਤਾਨੇ ਮਿਹਣੇ ਜਾਂ ਇਹ ਪਿੰਡ 'ਚ ਨਹੀਂ ਵੜ ਸਕਦੇ ਜਾਂ ਇਹ ਕੋਈ ਫਲਾਨਾ ਨਹੀਂ ਹੋ ਸਕਦਾ। ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਅਸੀਂ ਸਾਡੇ ਜਿੰਨੇ ਵੀ NRI ਵੀ ਇੱਥੇ ਪੰਜਾਬ 'ਚ, ਕੈਨੇਡਾ ਤੋਂ ਮੈਨੂੰ ਪਤਾ ਲੱਗਿਆ ਬਹੁਤ ਸਾਰੇ ਲੋਕ ਜਿਹੜੇ ਆ ਉਹ ਕਿਉਂਕਿ ਫਲਾਈਟਾਂ ਕੈਂਸਲ ਹੋ ਗਈਆਂ, ਉਹ ਕਿਤੇ ਜਾ ਨਹੀਂ ਸਕਦੇ। ਤੇ ਵੈਸੇ ਵੀ ਕਿਉਂਕਿ ਇੰਨੇ ਖਤਰਨਾਕ ਮਾਹੌਲ ਦੇ ਵਿੱਚ ਜਿਹਦਾ ਅੱਧਾ ਪਰਿਵਾਰ ਇੰਡੀਆ 'ਚ ਬੈਠਾ ਜਾਂ ਜਿਹੜੇ ਜਾ ਕੇ ਉੱਥੇ ਇੰਡੀਆ ਫਸ ਗਏ ਨੇ ਔਰ ਬਾਕੀ ਦਾ ਪਰਿਵਾਰ ਜਿਹੜਾ ਇੱਥੇ ਬਾਹਰ ਬੈਠਾ, ਉਹ ਦੋਨਾਂ ਪਰਿਵਾਰਾਂ ਨੂੰ ਕਿੰਨੀ ਟੈਨਸ਼ਨ ਹੋਊਗੀ ਕਿ ਕਦੋਂ ਆਉਣਗੇ, ਕਿੰਨੀ ਚਿੰਤਾ ਦੀ ਗੱਲ ਕਿ ਵਿਸ਼ਾ ਹੈ ਇਹ। ਔਰ ਤੁਸੀਂ ਉੱਤੋਂ ਮਤਲਬ ਉਹਨਾਂ ਨੂੰ ਤਾਨੇ ਮਿਹਣੇ ਮਾਰ ਰਹੇ ਹੈ, ਇਹ ਬਹੁਤ ਗਲਤ ਗੱਲ ਹੈ। ਬਹੁਤ ਫੋਟੋਆਂ ਲੱਗ ਰਹੀਆਂ, ਬਹੁਤ ਆ ਕਿਸੇ ਨੇ ਗੀਤ ਪਾ ਦਿੱਤਾ ਕਿ ਉਹ ਬੰਦਾ ਕਿੱਥੇ ਗਵਾਚ ਗਿਆ, ਉਹ ਫਲਾਨਾ ਹੋ ਗਿਆ। ਯਾਰ, ਕੋਈ ਕਲਾਕਾਰਾਂ ਨੂੰ ਵੀ ਸਾਨੂੰ ਅਕਲ ਕਰਨੀ ਚਾਹੀਦੀ ਹੈ। ਕੁਛ ਥੋੜ੍ਹਾ ਜਿਹਾ ਕੋਈ ਸ਼ਰਮ ਦੇ ਤੋਂ ਹੱਥ ਮਾਰ ਲਓ ਯਾਰ ਕੋਈ। ਤੁਸੀਂ ਬਿਮਾਰੀਆਂ ਦੇ ਹੀ ਗੀਤ ਬਣਾਉਣੇ ਸ਼ੁਰੂ ਕਰ ਦਿੱਤੇ। ਬਹੁਤ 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 ਘਟੀਆ ਗੱਲ ਹੈ ਯਾਰ, ਬਹੁਤ ਘਟੀਆ ਗੱਲ ਹੈ। ਪਲੀਜ਼, ਮੈਂ ਤਾਂ ਕਹਿੰਦਾ ਕਿਸੇ ਨੂੰ ਇਸ ਟਾਈਮ ਦੇ ਵਿੱਚ ਗੀਤ ਰਿਲੀਜ਼ ਹੀ ਨਹੀਂ ਕਰਨਾ ਚਾਹੀਦਾ ਕੋਈ ਵੀ। ਲੋਕ ਇੰਨੀ ਪ੍ਰੋਬਲਮ 'ਚ ਬੈਠੇ ਨੇ, ਲੋਕ ਰੱਬ ਰੱਬ ਕਰ ਰਹੇ ਨੇ, ਲੋਕ ਵਾਹਿਗੁਰੂ ਦਾ ਨਾਮ ਲੈ ਰਹੇ ਨੇ, ਤੁਸੀਂ ਗੀਤ ਰਿਲੀਜ਼ ਕਰ ਰਹੇ ਆ। ਬਹੁਤ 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 ਅਪਸੈਟ ਵਾਲੀ ਗੱਲ ਹੈ ਇਹ। ਇੱਕ ਤਾਂ ਉੱਤੋਂ ਬਹੁਤ ਖਤਰਨਾਕ ਬਿਮਾਰੀ ਨਾਲ ਸਾਰੇ ਜੂਝ ਰਹੇ ਨੇ, ਸਾਰਿਆਂ ਦੇ ਮੌਤ ਜਿਹੜੀ ਕਹਿੰਦੇ ਨੇ ਉਹ ਸਿਰ ਤੇ ਮੰਡਰਾ ਰਹੀ। ਕੋਈ ਸ਼ਰਮ ਹਯਾ ਕਰੋ। ਗੀਤ ਗੂਤ ਕੋਈ ਵੀ ਕੱਢਣ ਦੀ ਬਜਾਏ ਕੋਈ ਰੱਬ ਦਾ ਨਾਂ ਕਰ ਲਵੋ, ਕੋਈ ਅੰਦਰ ਵੜ ਕੇ ਬੈਠ ਜਾਓ। ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀਏ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀਏ। ਸਾਰੀ ਗੱਲ ਜਿਹੜੀ ਜੋਕ 'ਚ ਹੀ ਨਹੀਂ ਹੁੰਦੀ, ਹਰ ਗੱਲ ਜਿਹੜੀ ਆ ਉਹ ਇਹ ਨਹੀਂ ਹੈਗਾ ਕਿ ਤੁਸੀਂ ਹਰੇਕ ਤਰ੍ਹਾਂ ਦਾ ਕੋਈ ਜੋਕ ਬਣਾਉਣਾ ਸ਼ੁਰੂ ਕਰ ਦਿਓ। ਕੁਛ ਗੱਲਾਂ ਸੀਰੀਅਸ ਵੀ ਹੋਣੀਆਂ ਚਾਹੀਦੀਆਂ, ਕੁਛ ਗੱਲਾਂ ਸਾਨੂੰ ਬਹੁਤ ਹਿਸਾਬ ਸੋਚ ਸਮਝ ਕੇ ਗੱਲਾਂ ਕਰਨੀਆਂ ਚਾਹੀਦੀਆਂ। ਰੱਬ ਦਾ ਨਾਂ ਲਓ, ਰੱਬ ਤੋਂ ਡਰੋ। ਸਾਰਿਆਂ ਨੂੰ ਸਲੂਟ, ਸਾਰੇ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਔਰ ਕਦੇ ਵੀ ਇਸ ਟਾਈਮ ਕਿਸੇ ਦਾ ਦਿਲ ਨਾ ਦੁਖਾਓ, ਕਦੇ ਵੀ ਕਿਸੇ ਨੂੰ ਕੋਈ ਮਾੜਾ ਚੰਗਾ ਨਾ ਕਹੋ। ਔਰ ਪੰਜਾਬ ਵਾਲਿਓ, ਇੱਕ ਵਾਰੀ ਫੇਰ ਮੇਰੀ ਰਿਕੁਐਸਟ ਹੈ, ਕਦੇ NRI ਨੂੰ ਕਿਸੇ ਨੇ ਮਾੜਾ ਨਹੀਂ ਕਹਿਣਾ, ਸੁਪਨੇ ਵਿੱਚ ਵੀ ਨਹੀਂ, ਕਦੇ ਭੁੱਲ ਕੇ ਵੀ ਮਾੜਾ ਨਹੀਂ ਕਹਿਣਾ, ਕਿਉਂਕਿ ਅਸੀਂ ਆਪਣਾ ਢਿੱਡ ਕੱਟ ਕੇ ਤੁਹਾਨੂੰ ਪਾਲਿਆ, ਅਸੀਂ ਆਪ ਭੁੱਖੇ ਰਹਿ ਰਹਿ ਕੇ ਤੁਹਾਨੂੰ ਪਾਲਿਆ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ NRI ਦੇ ਲਈ ਵੀ ਮੈਂ ਅਰਦਾਸ ਕਰਦਾ, ਕਿਉਂਕਿ ਮੈਂ ਵੀ NRI ਹਾਂ। ਤੁਸੀਂ ਜਿੱਥੇ ਜਿੱਥੇ ਵੀ ਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬੱਲੇ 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 ਓਏ ਪੰਜਾਬੀਓ, ਚਲੋ ਗਾਈਏ। ਮਿਹਨਤਾਂ ਕੀਤੀਆਂ। ਬੱਲੇ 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 ਓਏ ਪੰਜਾਬੀਓ, ਬੱਲੇ ਬੱਲੇ ਬੱਲੇ। ਹੋ ਦੁਨੀਆ 'ਚ ਲੋਕੀ ਭਾਵੇਂ ਵਸਦੇ ਨੇ ਲੱਖਾਂ, ਦੁਨੀਆ 'ਚ ਲੋਕੀ ਭਾਵੇਂ ਵਸਦੇ ਨੇ ਲੱਖਾਂ, ਲੱਖਾਂ 'ਚ ਪਛਾਣੇ ਜਾਵੋਂ ਕੱਲੇ ਓਏ ਪੰਜਾਬੀਓ, ਬੱਲੇ ਬੱਲੇ ਬੱਲੇ। ਮੰਗਦੇ ਹੋ ਤੁਸੀਂ ਸਰਬੱਤ ਦਾ ਭਲਾ ਓਏ, ਤਾਈਓ ਤੁਹਾਡੀ ਦੁਨੀਆ ਤੇ ਚੜ੍ਹਦੀ ਕਲਾ ਓਏ। ਦੁਨੀਆ ਦੇ ਚਾਰੇ ਕੋਨੇ ਮੱਲੇ ਓਏ ਪੰਜਾਬੀਓ, ਬੱਲੇ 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 ਓਏ ਪੰਜਾਬੀਓ, ਬੱਲੇ ਬੱਲੇ ਬੱਲੇ। ਪਰਮਾਤਮਾ ਦਾ ਨਾਮ ਲਿਆ ਕਰੋ ਸ਼ਬਦ ਦੇ ਨਾਲ। ਮੈਂ ਲਾਈਵ ਤੋਂ ਹਟੂੰਗਾ।
ਫਿਲਹਾਲ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ। ਔਰ Dainik Savera TV ਤੁਹਾਨੂੰ ਇਹੀ ਕਹਿੰਦਾ ਹੈ ਕਿ ਕਰੋਨਾ ਵਾਇਰਸ ਤੋਂ ਤੁਸੀਂ ਇਹਤਿਆਤ ਵਰਤੋ ਔਰ ਆਪਣੇ ਔਰ ਆਪਣੇ ਪਰਿਵਾਰ ਵਾਲਿਆਂ ਦਾ ਬਚਾਅ ਕਰੋ।
All World Open Challenge 17 time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile 84374 94647, 84374 94648।